ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਓ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਓ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਜੇ ਕਲਗੀਧਰ ਦੇ ਪੁੱਤਰ ਹੋ, ਜੇ ਸਾਹਿਬਜ਼ਾਦੇ ਪਿਆਰੇ ਨੇ, ਫਿਰ ਯਾਦ ਕਰੋ ਕਿਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ ਨੇ। ਇਹ ਭੁੱਲਿਓ ਨਾ ਕੁਰਬਾਨੀ, ਵਫਾਦਾਰ ਬਣ ਕੇ ਜਾਇਓ। ਇਹ ਭੁੱਲਿਓ ਨਾ ਕੁਰਬਾਨੀ, ਵਫਾਦਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਕੇਸਾਂ ਬਿਨ ਜਿਸ ਥਾਂ ਜਾਣਾ ਏ, ਉਸ ਥਾਂ ਤੇ ਮਿਲਣਾ ਲਾਲਾਂ ਨੇ। ਸੱਚਾ ਸਿੱਖ ਸਾਬਿਤ ਕਰਨਾ ਨਹੀਂ ਇਹਨਾਂ ਸਿਰ ਤੇ ਬੰਨ੍ਹੇ ਰੁਮਾਲਾਂ ਨੇ। ਜੇ ਮਾਂ ਗੁਜਰੀ ਨੂੰ ਮਿਲਣਾ, ਦਸਤਾਰ ਬੰਨ੍ਹ ਕੇ ਜਾਇਓ। ਜੇ ਮਾਂ ਗੁਜਰੀ ਨੂੰ ਮਿਲਣਾ, ਦਸਤਾਰ ਬੰਨ੍ਹ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਜੇ ਭੁੱਲੇ ਹੋ
ਗੁਰੂ ਬਖਸ਼ ਲਏਗਾ, ਸਤਿਗੁਰ ਦਾ ਵਿਸ਼ਵਾਸ ਕਰੋ। ਇੱਕ ਦਾਤ ਸਿੱਖੀ ਦੀ ਮਿਲ ਜਾਵੇ, ਹੱਥ ਜੋੜ ਖੜੇ ਅਰਦਾਸ ਕਰੋ। ਤੁਸੀਂ ਵਾਰਿਸ ਹੋ ਸਿੱਖੀ ਦੇ, ਹੱਕਦਾਰ ਬਣ ਕੇ ਜਾਇਓ। ਤੁਸੀਂ ਵਾਰਿਸ ਹੋ ਸਿੱਖੀ ਦੇ, ਹੱਕਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਇਹ ਸਭਾ ਹੈ ਸਾਹਿਬਜ਼ਾਦਿਆਂ ਦੀ, ਇਹ ਮੇਲਿਆਂ ਵਰਗਾ ਮੇਲਾ ਨਹੀਂ। ਇੱਥੇ ਸਿਰਫ ਸਿੱਖੀ ਦੀ ਗੱਲ ਹੋਵੇ,
ਇਹ ਵੋਟ ਲੈਣ ਦਾ ਵੇਲਾ ਨਹੀਂ। ਜੇ ਰਾਜ ਦਿਲਾਂ ਤੇ ਕਰਨਾ, ਸੇਵਾਦਾਰ ਬਣ ਕੇ ਜਾਇਓ। ਜੇ ਰਾਜ ਦਿਲਾਂ ਤੇ ਕਰਨਾ, ਸੇਵਾਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।